ਫਿਰ ਟਿਕਿਆ।
ਬਸ ਠੀਕ ਆ ਬਾਈ।
ਮੌਸਮ ਵਧੀਆ ਯਾਰ।
ਹਾਂ, ਮੌਸਮ ਵਧੀਆ ਆ। ਮੀਂਹ ਯਾਰ, ਵੈਸੇ ਮੀਂਹ ਪਿਆ ਤਾਂ ਮਾੜਾ, ਹੋਰ ਜਿਵੇਂ ਇਲਾਕਿਆਂ 'ਚ ਪਿਆ ਵਾ, ਆਪਣੇ ਠੀਕ ਆ।
ਹਾਂ
ਇੱਧਰ ਆਪਣੇ ਦਾ ਚਾਂਸ ਦੂਜਾ ਹਨਾ, ਪੈਗ ਪੁੱਗ ਵਾਲਾ ਹਨਾ।
ਹਾਂ, ਤੇ ਫਿਰ ਐਂ ਕਰਦੇ ਆ, ਮੁਰਗਾ ਮੁਰਗਾ ਲਿਆਉਨੇ ਆ, ਘਰੇ ਬਣਾਈਏ।
ਹਾਂ ਹਾਂ, ਘਰੇ ਬਣਾਈਏ, ਸਹੀ ਗੱਲ ਆ, ਇਹ ਵੀ ਗੱਲ ਤੇਰੀ ਸਹੀ ਹੈ ਯਾਰ।
ਹਾਂ, ਘਰੇ ਬ- ਘਰੇ ਬਣਾਈਏ, ਘਰੇ ਠੀਕ ਹੈ, ਫਿਰ ਘਰੇ ਕੰਮ।
ਹਾਂ, ਚੱਲ ਐਂ ਕਰ ਫਿਰ, ਮੁਰਗਾ ਲਿਆਉਣਾ ਮੈਂ ਤੇ ਬੋਤਲ ਲਿਆ ਤੂੰ।
ਹਾਂ, ਠੀਕ ਹੈ। ਹਾਂ, ਇਹ ਕਰ ਲੈਂਦੇ ਹਾਂ।
ਹਾਂਜੀ, ਕੀ ਹਾਲ ਆ ਮਹਾਰਾਜ?
ਹਾਂ,
ਬਸ ਵਧੀਆ ਜੀ, ਵਧੀਆ, ਬੈਠੋ ਵੀਰ ਜੀ।
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ,
ਹੋਰ ਸੁਣਾਓ?
ਬਸ ਵਧੀਆ।
ਕਿਹੜਾ ਪਿੰਡ ਬਾਈ?
ਆ ਨਾਲ ਦਾ ਹੀ
ਅੱਛਾ, ਹੋਰ?
ਸੰਧਵਾਂ,
ਅੱਛਾ ਅੱਛਾ,
ਅੱਛਾ ਅੱਛਾ, ਠੀਕ ਹੈ,
ਸੰਧਵਾਂ ਪਿੰਡ ਦਾ ਮੈਂ।
ਠੀਕ ਆ ਠੀਕ ਹੈ।
ਠੀਕ ਹੈ ਬਾਈ।
ਹੋਰ ਸੁਣਾਓ?
ਵੇਖਿਆ ਤਾਂ ਹੈ ਨਹੀਂ ਤੈਨੂੰ ਪਹਿਲਾਂ ਕਿਤੇ ਯਾਰ ਇੱਧਰ।
ਉਹ ਮੈਂ ਯਾਰ ਇੱਧਰੋਂ ਬਸ ਲੰਘਿਆ ਜਾਂਦਾ ਸੀਗਾ ਤੇ ਮੈਂ ਬੂਹਾ ਖੁੱਲਾ ਵੇਖਿਆ, ਮੈਂ ਕਿਹਾ ਬਾਈ ਗੱਲਾਂ ਬਾਤਾਂ ਮਾਰੀ ਜਾਂਦੇ, ਮੈਂ ਕਿਹਾ ਦਸ ਮਿੰਟ ਬੈਠਦੇ ਇਹਨਾਂ ਕੋਲੇ ਯਾਰ, ਕੋਈ ਗੱਲਬਾਤ ਕਰਦੇ ਆ।
ਠੀਕ, ਹਾਂ,
ਤੇ ਪਾਣੀ ਦਾ ਗਲਾਸ ਮਿਲ ਸਕਦਾ ਬਾਈ?
ਜਾ ਪਾਣੀ ਪਿਆ ਯਾਰ।
ਮੈਂ ਕਿਹਾ ਪਾਣੀ ਪੂਣੀ ਪੀ ਕੇ ਬਾਈ ਨਾਲ ਗੱਲਾਂ ਮਾਰਦੇ ਚਾਰ, ਤੇ ਨਾਲ ਟਾਈਮ ਪਾਸ ਹੋ ਜਾਊਗਾ।
ਨਹੀਂ ਨਹੀਂ, ਕੋਈ
ਤੇ ਮੈਂ ਕਿਹਾ ਚੱਲ ਫਿਰ ਤੁਰੇ ਚੱਲਾਂਗੇ ਹੌਲੀ ਹੌਲੀ।
ਕਿੱਧਰ ਨੂੰ ਜਾਣਾ, ਕਿੱਧਰ ਨੂੰ ਆ?
ਮੈਂ ਬਸ ਆ ਤਿੰਨ ਚਾਰ ਕਿਲੋਮੀਟਰ ਹੀ ਆਪਣਾ ਕੋਟਕਪੂਰੇ ਦੇ ਨਾਲ ਹੀ ਪਿੰਡ ਆ ਸੰਧਵਾਂ, ਬਹੁਤ ਉੱਥੇ ਚੱਲਿਆ ਸੀਗਾ।
ਅੱਛਾ ਅੱਛਾ ਅੱਛਾ,
ਲੈ ਬਾਈ।
ਵਾਹ ਜੀ ਵਾਹ, ਬੜੀ ਮਿਹਰਬਾਨੀ ਤੁਹਾਡੀ।
ਅੱਛਾ, ਤੇ ਫਿਰ ਆਪਾਂ ਉਹ ਕਰ ਲਈਏ ਫਿਰ ਮਸਲਾ ਹੱਲ।
ਆਹੋ ਕਰ ਲੈਂਦੇ ਆ, ਕੋਈ ਨਹੀਂ।
ਚੱਲ ਲਿਆ ਫਿਰ ਤੂੰ ਬੋਤਲ ਲਿਆ।
ਉਹ ਸ਼ਾਮ ਨੂੰ ਦੇਖਦੇ ਆ ਕਿਹੜਾ, ਕੋਈ ਨਹੀਂ।
ਹੈਂ, ਮੁਰਗਾ ਮੈਂ ਲਿਆਉਣਾ।
ਆਹ
ਮੁਰਗਾ ਪਤਾ ਕੀ ਹੈ, ਮੁਰਗਾ ਦੇਸੀ ਬਣਾਓ। ਦੇਸੀ ਮੁਰਗੇ 'ਚ ਜਦੋਂ ਮਸਾਲੇ ਮਸੂਲੇ ਪੈ ਜਾਂਦੇ, ਬੱਲੇ ਬੱਲੇ ਹੋ ਜਾਂਦੀ ਹੈ। ਕਿਆ ਬਾਤ ਹੈ ਯਾਰ, ਨਜ਼ਾਰਾ ਆ ਜਾਂਦਾ ਯਾਰ।
ਹਾਂ, ਇਹ
ਉਹ ਭਰਾਵਾ, ਤੇਰੇ ਨਾਲ ਸਾਡੀ ਕੋਈ ਜਾਣ ਨਹੀਂ ਪਛਾਣ ਨਹੀਂ, ਐਵੇਂ ਕਿਆ ਬਾਤਾਂ ਹੋ ਜਾਂਦੀਆਂ।
ਉਹ ਯਾਰ ਜਾਣ ਪਛਾਣ ਦੀ ਗੱਲ ਨਹੀਂ ਹੁੰਦੀ ਗੀ। ਜਦੋਂ ਇਕੱਠੇ ਰਹਿੰਦੇ ਆ, ਬੰਦਾ ਕੋਈ ਲੰਘਦਾ ਟੱਪਦਾ, ਆਂਢ ਗੁਆਂਢ, ਤੁਹਾਡਾ ਪਿੰਡ ਤੇ ਮੇਰਾ ਸ਼ਹਿਰ ਕਿੰਨੀ ਕੁ ਦੂਰ ਹੈ ਯਾਰ, ਆਪਣਾ ਕੰਮ ਦੂਰ ਕਿੰਨੀ ਕੁ ਹੈ, ਆਪਾਂ ਤਾਂ ਰੋਜ਼ ਮਿਲਦੇ ਗਿਲਦੇ ਹੀ ਰਹਿਣਾ।
ਉਹਨਾਂ
ਠੀਕ ਹੈ, ਅੱਜ ਬੈਠਾਂਗੇ ਤਾਂ ਜਾਣ ਪਛਾਣ ਵੀ ਬਣ ਜੂਗੀ। ਜਾਣ ਪਛਾਣ ਦੀ ਕਿਹੜੀ ਗੱਲ ਹੁੰਦੀ ਯਾਰ।
ਉਹ ਐਂ ਭਰਾਵਾ ਕਿਵੇਂ ਜਾਣ ਪਛਾਣ ਬਣ ਜੂਗੀ ਯਾਰ।
ਯਾਰ ਗੱਲ ਪਤਾ ਕੀ ਹੈ, ਇਹ ਤਾਂ ਹੱਥ ਨੂੰ ਹੱਥ ਹੈ। ਅੱਜ ਮੈਂ ਤੁਹਾਡੇ ਕੋਲੇ ਬੈਠਾ, ਕੱਲ੍ਹ ਨੂੰ ਤੁਸੀਂ ਮੇਰੇ ਕੋਲੇ ਆ ਜਾਓਗੇ, ਰੌਣਕਾਂ ਲੱਗਦੀਆਂ ਰਹਿਣੀਆਂ।
ਹਮ,
ਨਹੀਂ ਨਹੀਂ ਬਾਈ, ਅਸੀਂ ਤੇ ਜੋ ਜਾਣ ਪਛਾਣ ਤੋਂ ਬਿਨਾਂ ਨਹੀਂ ਬਾਈ ਯਾਰ।
ਨਹੀਂ ਨਹੀਂ, ਉਹ ਤਾਂ ਮੈਂ ਤੇਰੀ ਗੱਲ ਮੰਨਦਾ ਵੀ ਜਾਣ ਪਛਾਣ ਹੈ ਨਹੀਂ।
ਤੇ ਕਿਵੇਂ ਸੌ ਸਾਈ ਹੋਇਆ ਪਿਆ ਨਾ ਬਾਈ ਯਾਰ ਬੜਾ।
ਉਹ ਸੌ ਸਹੀ ਯਾਰ, ਗੱਲ ਇਹ ਵੀ ਚੱਲ ਕੋਈ ਨਹੀਂ, ਮੁਰਗਾ ਬੋਤਲ ਤੁਸੀਂ ਮੰਗਾ ਹੀ ਲੈਣੀ ਹੈ। ਮੈਂ ਗਿਆ ਸੀ ਨਾਲ ਦੇ ਪਿੰਡ ਢਿਲਵਾਂ,
ਅੱਛਾ,
ਮੈਂ ਲੈਣਾ ਸੀ ਉਹ ਤੋਂ ਦਸ ਹਜ਼ਾਰ ਰੁਪਈਆ, ਕਿਤੇ ਔਖੇ ਟਾਈਮ ਉਹਨੂੰ ਦਿੱਤਾ ਸੀਗਾ।
ਠੀਕ ਹੈ। ਹਾਂ,
ਅੱਜ ਮੈਂ ਜਦੋਂ ਜਾ ਕੇ ਮੰਗੇ, ਉਹ ਤਾਂ ਮੈਨੂੰ ਪੁੱਠਾ ਸਿੱਧਾ ਬੋਲਣ ਲੱਗ ਪਿਆ ਬਈ। ਮੈਂ ਕਿਹਾ ਵੀ ਉਲਟ ਪੁਲਟ ਨਾ ਬੋਲੀ, ਮੇਰਾ ਵੀ ਦਿਮਾਗ ਖਰਾਬ ਹੋ ਜਾਊਗਾ।
ਹਾਂ,
ਉਹਨੇ ਤਾਂ ਭਾਈ ਆਂਢ ਗੁਆਂਢ ਦੋ ਬੰਦੇ ਸੱਦ ਲਏ, ਤੇ ਉਹ ਵੀ ਭਰਾਵਾ ਐਡੇ ਡੌਲੇ ਡੂਲੇ ਕੱਢੇ ਉਹਨਾਂ ਦੇ, ਤੇ ਮੈਨੂੰ ਕਹਿੰਦਾ ਕੀ ਗੱਲ ਆ ਓਏ?
ਫੇਰ?
ਮੈਂ ਕਿਹਾ ਵੀ ਇਹਨਾਂ ਨੇ ਐ ਨਹੀਂ ਸੂਤ ਆਉਣਾ।
ਅੱਛਾ,
ਮੇਰੇ ਕੋਲੇ ਪਿਆ ਸੀ ਇੱਕ ਟੰਬਾ, ਉਹਨਾਂ ਦਾ ਹੀ ਸੀਗਾ, ਐਡਾ ਮੋਟਾ।
ਅੱਛਾ
ਮੈਂ ਆਪਾਂ ਇਹਨਾਂ ਦਾ ਜਦੋਂ ਪੈਸੇ ਲੈਣੇ ਨਾ, ਉਹਦਾ ਸਿਰ 'ਚ ਛੰਡੀ ਠਾੜ ਦੇਣੀ।
ਅੱਛਾ,
ਜਦੋਂ ਛੰਡੀ ਨਾ, ਉਹਦਾ ਹੋ ਗਿਆ ਟੇਢਾ।
ਕਮਾਲ ਦੱਸ।
ਤੇ ਜਦੋਂ ਦੋਨੇ ਮੇਰੇ ਵੱਲ ਨੂੰ ਆਉਣ ਲੱਗੇ ਤਾਂ ਇੱਕ ਹੋਰ ਸੀ ਉਹਨਾਂ ਮਗਰ ਜਵਾਕ ਜਿਹਾ, ਤਾਂ ਮੈਂ ਉਹੀ ਟੰਬਾ ਘੁਮਾ ਕੇ ਨਾ ਐ ਮਾਰਿਆ ਤਾਂ ਤਿੰਨਾਂ ਸੜ ਤੇ ਭਰਾਵਾ।
ਫੇਰ?
ਮੁੜ ਕੇ ਭਰਾਵਾ ਥੱਲੇ ਪਏ ਚੀਕਾਂ ਮਰੀ ਜਾਣ, ਮਾਰਤਾ ਓਏ ਮਾਰਤਾ ਓਏ, ਬੁੜੀਆਂ ਭੱਜੀਆਂ।
ਹੂੰ।
ਮੈਨੂੰ ਤੈਨੂੰ ਪੁਲਿਸ ਬੁਲਾਉਣੇ, ਖੜ ਜਾ, ਭੱਜੀ ਨਾ ਭੱਜੀ ਨਾ। ਮੈਂ ਕਿਹਾ ਵੀ ਗੋਲਡੀਆ ਦਿਮਾਗ ਲਾ। ਮੈਂ ਹੌਲੀ ਕਿਤੇ ਨੇ ਨਿਕਲਿਆ ਬਈ ਬਾਹਰ, ਤਾਂ ਤੁਰਿਆ ਤੁਰਿਆ ਇੱਧਰ ਨੂੰ ਆਉਂਦਾ ਸੀ। ਮੈਂ ਵੇਖਿਆ ਤੁਹਾਡਾ ਬੂਹਾ ਖੁੱਲ੍ਹਾ, ਤੁਸੀਂ ਗੱਲਾਂ ਬਾਤਾਂ ਹੀ ਮਾਰੀ ਜਾਂਦੇ ਸੀ। ਮੈਂ ਕਿਹਾ ਇੱਧਰ ਹੀ ਵੜ ਜਾ, ਨਾਲੇ ਪਾਣੀ ਪੂਣੀ ਪੀ ਲਾਂਗੇ।
ਉਹ ਭਰਾਵਾ ਖਹਿੜਾ ਛੱਡ ਤੂੰ ਜਾ
ਤਾਂ ਭਰਾਵਾ ਉਹ ਮੈਨੂੰ ਕਹਿੰਦੇ ਓਏ ਪੁਲਿਸ ਆਉਂਦੀ ਤੁਹਾਡੇ ਮਗਰ, ਪੁਲਿਸ ਆਉਂਦੀ ਤੇਰੇ ਮਗਰ, ਪੁਲਿਸ ਆਉਂਦੀ ਆ।
ਯਾਰ ਸਾਨੂੰ ਪਸੰਦ।
ਮੈਂ ਕਿਹਾ ਵੀ ਤੂੰ ਸੇਫ ਜਗ੍ਹਾ ਨਹੀਂ ਲੱਭ ਸਕਦੀ।
ਦਵਾਲੇ ਨੂੰ।
ਚਲੋ ਠੀਕ ਆ ਭਰਾਵਾ, ਤੂੰ ਪਾਣੀ ਪੂਣੀ ਪੀ ਲਿਆ ਤੇ ਮੇਰਾ ਭਰਾ ਜਾ ਹੁਣ, ਅਸੀਂ ਵੀ ਕੋਈ ਆਪਦਾ ਕੰਮ ਧੰਦਾ।
ਤੇ ਗੱਲ ਪਤਾ ਕੀ ਹੋਈ ਬਈ, ਜਦੋਂ ਮੈਂ ਤੀਜੇ ਦੇ ਛੰਡੀ ਨਾ ਐਂ ਡਿੱਗ ਪਿਆ, ਮੈਂ ਕਹਿੰਦਾ ਚੀਕਾਂ ਮਾਰੀ ਯਾਰ। ਪੁਲਿਸ ਹੁਣ ਲੱਭਦੀ ਲੱਭੀ ਜਾਵੇ, ਮੈਨੂੰ ਕੀ ਡਰ ਮਰਿਆ ਯਾਰ, ਆਜੂ ਮਗਰ ਆ ਜਾਈ ਯਾਰ।
ਤੇ ਤੇਰੇ ਮਗਰ ਤਾਂ ਪੁਲਿਸ ਆਜੂ, ਸਾਡਾ ਕੀ ਕਸੂਰ ਹੈ?
ਓਏ ਯਾਰ ਤੁਸੀਂ ਭਰਾ ਮੇਰੇ
ਉਹ ਕਾਹਦੇ ਭਰਾ? ਭਰਾਵਾ ਜਾਣਦੇ ਨਹੀਂ ਪਛਾਣਦੇ ਨਹੀਂ ਤੈਨੂੰ, ਭਰਾ ਤੇਰੇ।
ਯਾਰ, ਮੰਨ ਲਾ ਅੱਜ ਤੋਂ ਆਪਾਂ ਤਿੰਨੇ ਅੰਦਰ ਜਾ ਵੜਾਂਗੇ, ਕੱਲ ਨੂੰ ਤੁਹਾਡੇ
ਲੈ
ਨਹੀਂ ਉਹ ਨਹੀਂ ਭਰਾਵਾ, ਤੂੰ ਜਾ, ਖਹਿੜਾ ਛੱਡ ਸਾਡਾ।
ਚੱਕਰ ਪਊ, ਮੈਂ ਕਿਹੜਾ ਭੱਜਣ ਵੜ ਜਾਊਂ।
ਹਾਂ ਉਹ ਭਰਾਵਾ ਅਸੀਂ ਇਹੋ
ਜਾ ਯਾਰ, ਐਵੇਂ ਡਰੀ ਜਾਂਦੇ ਤੁਸੀਂ, ਕਮਾਲ ਆ ਯਾਰ।
ਭਰਾਵਾ, ਡਰਨ ਨੂੰ ਅਸੀਂ ਕੀ ਕੀਤਾ?
ਜਿਹਾ ਕੰਮ ਨਹੀਂ, ਲੜਾਈ ਲੜੂਈ ਦੱਸ।
ਅਸੀਂ ਨਹੀਂ ਨਾ ਚੱਕਰਾਂ 'ਚ ਪੈਂਦੇ, ਤੂੰ ਜਾ ਉਹਦਾ ਕੰਮ ਕਰ।
ਹਾਂ
ਜੇ ਮੰਨ ਲਾ ਪੁਲਿਸ ਆ ਗਈ ਨਾ, ਤੁਹਾਨੂੰ ਡਰਨ ਦੀ ਲੋੜ ਨਹੀਂ।
ਹਾਂ। ਅੱਛਾ।
ਤੁਸੀਂ ਅੱਗੋਂ ਆਕੜ ਕੇ ਐਂ ਖੜ ਜਾਣਾ, ਚੌੜੇ ਹੋ ਗਏ, ਆ ਜਾਓ ਕਿਹੜਾ ਆਉਂਦਾ।
ਹੂੰ।
ਅਸੀਂ ਨਹੀਂ ਕਦੇ ਚੌੜੇ ਚੂੜੇ ਹੋਏ ਭਰਾਵਾ।
ਆਹ ਬੰਦਾ ਮੈਨੂੰ ਦਲੇਰ ਲੱਗਦਾ।
ਉਹ ਕੋਈ ਦਲੇਰ ਦਲੂਰ ਨਹੀਂ ਇਹ ਬੰਦਾ, ਮੈਂ ਜਾਣਦਾ ਇਹਨੂੰ ਵੀ। ਤੂੰ ਜਾ ਭਰਾਵਾ ਆਪਦਾ ਕੰਮ ਕਰ, ਸਾਨੂੰ ਆਪਦਾ ਕੰਮ ਕਰਨ ਦੇ।
ਮੰਨ ਲਾ ਜੇ ਤਾਂ ਦੋ ਤਿੰਨ ਪੁਲਿਸ ਵਾਲੇ ਹੋਏ, ਮਿੰਤ ਮੁੰਤ ਕੱਢ ਕੇ ਵੇਖ ਲਾਂਗੇ।
ਹਾਂ।
ਜੇ ਮੰਨ ਲਾ ਉਹਨਾਂ ਦੋ ਚਾਰ ਲੱਫੜ ਵੀ ਮਾਰਤੇ, ਮੈਂ ਗੁੱਸਾ ਨਾ ਕਰਿਓ।
ਅਸੀਂ ਕਾਹਦੇ ਤੇ ਲੱਫੜ ਖਾਣੇ ਆ ਯਾਰ?
ਉਹ ਜਾ ਭਰਾਵਾ, ਤੂੰ ਜਾ ਯਾਰ ਆਪਦਾ। ਹਾਂ ਆ ਖਹਿੜਾ ਛੱਡ ਸਾਡਾ।
ਲੜਾਈ ਤੇਰੀ ਹੋਈ ਆ, ਲੱਫੜ ਅਸੀਂ ਖਾਈ ਜਾਈਏ।
ਹਾਂ
ਪਹਿਲੀ ਗੱਲ ਤਾਂ ਕੋਈ ਚੱਕਰ ਹੀ ਨਹੀਂਗਾ। ਵੱਧ ਤੋਂ ਕੀ ਦੋ ਤਿੰਨ ਮਹੀਨਿਆਂ ਸੇ ਅੰਦਰ ਜਾਵਾਂਗੇ, ਨਾਲੇ ਜੀ ਲੱਗਿਆ ਰਹੂ ਯਾਰ।
ਉਹ ਨਹੀਂ ਭਰਾਵਾ, ਤੂੰ ਜਾ।
ਹੈਂ
ਤੂੰ ਪਹਿਲਾਂ ਤਾਂ ਬਾਹਰ ਦੇਖ ਕੇ ਆ, ਕੋਈ ਆਇਆ ਤਾਂ ਨਹੀਂ। ਜਾ ਭੱਜ ਕੇ ਜਾ, ਵੇਖ ਭਰਾਵਾ ਤੇਰੇ ਮੂਹਰੇ ਬੰਨੇ ਹੱਥ ਤੇ ਤੂੰ ਜਾ, ਸਾਨੂੰ ਆਪਦਾ ਕੰਮ।
ਉਹ ਮੁਰਗੇ ਵਾਲੇ ਨੂੰ ਤਾਂ ਫੋਨ ਕਰੋ, ਜਿਹੜਾ ਮੁਰਗੇ ਵਾਲਾ ਤਾਂ ਮੰਗਾਈਏ। ਮੁਰਗਾ ਤਾਂ ਕਮਾਲ ਆ ਯਾਰ ਤੇਰੇ ਵਾਲੀ।
ਉਹ ਹੈ ਹੀ ਨਹੀਂ ਮੁਰਗਾ ਮੁਰਗਾ ਕੋਈ ਕੋਈ ਫੋਨ ਫੋਨ ਨਹੀਂ ਕਰਨਾ ਮੁਰਗੇ ਵਾਲੇ ਨੂੰ ਕਿਸੇ ਨੂੰ।
ਉਹ ਐ ਕਰੀ, ਹੁਣ ਆਪਾਂ ਆਪ ਬਣਾਵਾਂਗੇ ਰੂਹ ਨਾਲ, ਮਸਾਲਾ ਮਸੂਲਾ ਭੁੰਨ ਕੇ ਨਜ਼ਾਰਾ ਲਵਾਂਗੇ
ਉਹ ਭਰਾਵਾ ਅਸੀਂ ਕੋਈ ਨਹੀਂ ਬਣਾਉਂਦੇ, ਅਸੀਂ ਕੋਈ ਮੁਰਗਾ ਮੁਰਗਾ ਨਹੀਂ ਬਣਾਉਂਦੇ ਅੱਜ।
ਬਾਹਰ ਤਾਂ ਅਜੇ ਤੱਕ ਤਾਂ ਕੋਈ ਨਹੀਂ ਗਿਆ।
ਨਾਲੇ ਵੀਰਵਾਰ ਹੈਗਾ, ਮੈਂ ਤਾਂ ਪੀਂਦਾ ਹੀ ਨਹੀਂ ਅੱਜ, ਆਪਾਂ ਪੀਣੀ ਪੂਣੀ ਨਹੀਂ ਅੱਜ ਯਾਰ।
ਯਾਰ। ਹੁਣ ਐ ਕਹੀ ਨੇ ਮੁਰਗਾ ਬਣਾਉਣੇ
ਓਏ ਉਹ ਤਾਂ ਪਾਗਲ
ਨਹੀਂ ਉਹ
ਆ, ਬੋਤਲ ਮੰਗਾਉਣੇ ਆ।
ਆਹਾ ਐਵੇਂ ਗੱਲਾਂ ਕਰੀ ਜਾਂਦਾ ਸੀਗਾ।
ਭਰਾਵਾ ਤੂੰ ਜਾ ਭਰਾਵਾ।
ਤੂੰ ਜਾ ਭਰਾਵਾ ਉਹਦਾ ਕੰਮ ਕਰ।
ਹਾਂ
ਡਰਨ ਦੀ ਲੋੜ ਨਹੀਂ, ਬੰਦੇ ਮੈਨੂੰ ਪਤਾ ਤੁਸੀਂ ਦਲੇਰ ਆ। ਮੰਨ ਲਾ ਪੰਜ ਸੱਤ ਲੱਫੜ ਪੈ ਗਏ ਜਾਂ ਪੰਜ ਸੱਤ ਡਾਂਗਾ ਪੁਲਿਸ ਨੇ ਮਾਰਤੀ, ਜਮਾਂ ਨਹੀਂ ਘਬਰਾਉਣਾ, ਤੁਸੀਂ ਅੱਗੋਂ ਚੌੜੇ ਹੋ ਕੇ ਖੜ ਜਾਣਾ ਯਾਰ।
ਓਏ ਯਾਰ ਅਸੀਂ ਕਾਹਦੇ ਵਾਸਤੇ ਡਾਂਗਾਂ ਖਾਣੀਆਂ ਯਾਰ?
ਨਹੀਂ ਭਰਾਵਾ, ਅਸੀਂ ਅਸੀਂ ਤੇਰੇ ਪਿੱਛੇ ਅਸੀਂ ਡਾਂਗਾ ਖਾਣੀਆਂ ਯਾਰ,
ਦੱਸ ਸਮਝਾ ਇਹਨੂੰ, ਤੋਰ ਯਾਰ ਇਹਨੂੰ,
ਤੁਸੀਂ
ਕੰਮ
ਇਹਨੂੰ ਤੋਰ ਯਾਰ।
ਥਾਣੇਦਾਰ ਨੂੰ ਕਹਿ ਦੋ ਵੀ ਆ ਸਾਡਾ ਭਰਾ ਨੂੰ ਹੱਥ ਲਾ ਕੇ ਵਿਖਾ।
ਤੂੰ ਕਰਕੇ ਆਇਆ। ਨਹੀਂ ਨਹੀਂ ਅਸੀਂ ਨਹੀਂ ਕੋਈ ਭਰਾ ਭਰੂ ਨਹੀਂ ਭਰਾਵਾ, ਤੂੰ ਜਾ ਹੁਣ।
ਓਏ ਅਸੀਂ ਕੋਈ ਭਰਾ ਭਰੂ ਨਹੀਂ ਸਾਡਾ, ਤੂੰ ਤੂੰ ਜਾ ਯਾਰ, ਇਹਨੂੰ ਤੋਰ, ਇਹਨੂੰ ਤੋਰ ਬਾਹਰ ਕੱਢ।
ਹਾਂ ਪਾਣੀ
ਜਾ ਭਰਾਵਾ,
ਓ ਯਾਰ ਕਮਾਲ ਆ, ਤੁਸੀਂ ਘਾਬਰਦੇ ਕਿਉਂ ਐ?
ਪੀ ਲਿਆ ਤੂੰ,
ਗਾਂਹ ਨੂੰ ਬਾਹਰ ਨਾ ਖੁੱਲਾ ਰੱਖਿਆ ਕਰ, ਬਾਹਰ ਖੁੱਲਾ ਵੇਖ ਕੇ ਅੰਦਰ ਆ ਵੜਿਆ।
ਗੱਲ ਪਤਾ ਕੀ ਹੈ, ਮੇਰੀ ਗੱਲ ਸੁਣੋ, ਪਹਿਲਾਂ ਤਾਂ ਮੀਟ ਵਾਲੇ ਨੂੰ ਫੋਨ ਮਾਰ ਯਾਰ।
ਤੂੰ ਰੱਖਿਆ, ਤੂੰ ਆਇਆ ਬਾਅਦ ਚ। ਉਹ ਅਸੀਂ ਨਹੀਂ ਬਣਾਉਂਦੇ ਮੀਟ ਮੂਟ ਭਰਾਵਾ।
ਉਹ ਕੋਈ ਫੋਨ ਫੋਨ ਨਹੀਂ ਕਰਨਾ, ਅਸੀਂ ਬਣਾਉਣਾ ਹੀ ਨਹੀਂ ਮੀਟ ਯਾਰ।
ਉਹ ਹੁਣੇ ਕਹੀ ਤਾਂ ਬਣਾਉਣਾ ਯਾਰ, ਹੁਣੇ ਮੁੱਕਰੀ ਜਾਂਦੇ ਯਾਰ।
ਉਹ ਤਾਂ ਐਵੇਂ ਆਹ ਗੱਲਾਂ ਕਰੀ ਜਾਂਦਾ ਸੀ, ਅਸੀਂ ਤਾਂ ਖਾਂਦੇ ਨਹੀਂ।
ਓਏ ਅਸੀਂ ਬਣਾ ਗਏ ਜਾਂ ਨਾ ਬਣਾ ਗਏ ਯਾਰ, ਤੇਰਾ ਵਿੱਚ ਕੀ ਇਲਾਕਾ ਦੇਖਾ ਯਾਰ?
ਯਾਰ ਆਪਾਂ ਹੁਣ ਕਿੰਨੇ ਚਿਰ ਦੇ ਬੈਠੇ, ਆਪਣੀ ਜਾਣ ਪਛਾਣ ਬਣੀ ਗਈ ਹੈ।
ਕੋਈ ਜਾਣ ਪਛਾਣ ਨਹੀਂ ਤੇਰੇ ਨਾਲ ਭਰਾਵਾ, ਤੂੰ ਜਾ ਆਪਦਾ।
ਕੋਈ ਜਾਣ ਪਛਾਣ ਨਹੀਂ, ਇੱਕ ਇੱਕ ਘੰਟੇ 'ਚ ਜਾਣ ਪਛਾਣ ਬਣ ਗਈ ਆ।
ਆ ਤੂੰ ਜਾ, ਕਿਹੜਾ
ਓ ਯਾਰ
ਆ ਸਾਡੇ
ਘੰਟਾ
ਕਮਾਲ ਹੈ ਯਾਰ ਤੁਹਾਡੇ ਵਾਲੀ।
ਜਾਣ ਦੀ ਬਣੀ ਆ।
ਆਹ ਬੰਦਾ ਨਹੀਂ ਭੱਜਦਾ ਤੇ ਤੂੰ ਘਬਰਾਈ ਨਾ। ਆ ਗਿਆ ਪੁਲਿਸ ਵਾਲੇ, ਤੂੰ ਕਹਿੰਦੀ ਮੈਂ ਮਾਰੀਆਂ ਡਾਂਗਾਂ, ਤੈਨੂੰ ਡਰਨ ਦੀ ਲੋੜ ਨਹੀਂ।
ਓਏ ਨਹੀਂ ਨਹੀਂ, ਮੈਂ ਤਾਂ ਕੋਈ ਨਹੀਂ ਕਹਿੰਦਾ ਯਾਰ, ਮੈਂ ਕਿਉਂ ਕਹਾਂ ਯਾਰ?
ਤੂੰ ਕਹਿੰਦੀ ਮੈਂ ਚੱਬ ਕੱਢ ਦਿੰਦਾ ਹੁੰਦਾ, ਤੂੰ ਆਪਾਂ ਸਾਕੜ
ਨਹੀਂ ਮੈਂ
ਕੋਈ ਚੱਬ ਕੋਈ ਚੱਬ
ਪੈਣਾ ਅੱਗੋਂ।
ਉਹ ਭਰਾਵਾ ਖੇੜਾ ਛੱਡੋ ਭਰਾਵਾ,
ਚੁੱਪ ਕਰਦਾ ਹੈ। ਤੂੰ ਜਾ ਭਰਾਵਾ, ਚੱਲ ਖੜਾ ਹੋ, ਆਪਦਾ ਕੰਮ ਕਰ ਜਾ, ਤੂੰ ਢੱਲਵੀਂ ਜਾ ਤੇ ਜਿੱਥੇ ਮਰਜ਼ੀ ਜਾ।
ਯਾਰ ਆਹ ਤਾਂ ਬੜਾ ਡਰੀ ਜਾਂਦਾ ਯਾਰ।
ਉਹ ਮੈਂ ਡਰਦਾ ਡਰਦਾ ਨਹੀਂ ਭਰਾਵਾ, ਅਸੀਂ ਕਿਸੇ ਤੋਂ ਲੱਗੀ ਲੈਣਾ ਯਾਰ। ਤੂੰ ਅਣਜਾਣ ਬੰਦਾ, ਕੋਈ ਜਾਣ ਨਹੀਂ ਪਛਾਣ ਨਹੀਂ, ਤੂੰ ਪਾਣੀ ਮੰਗਿਆ ਤਾਂ ਸਾਡੇ ਸਿਰ ਤੇ ਆ ਕੇ ਬਹਿ ਗਿਆ।
ਪਾਣੀ ਮੰਗਿਆ ਯਾਰ ਭਰਾ, ਪਾਣੀ ਤੇ ਯਾਰ ਪਤੰਦਰਾ ਲੋਕੀ ਏਡੇ ਏਡੇ ਲੰਗਰ ਲਾਈ ਜਾਂਦੇ ਆ।
ਉਹ ਭਰਾਵਾ ਲੋਕੀ ਲਾਈ ਜਾਂਦੇ ਹੋਣਗੇ ਲੰਗਰ, ਸਾਡੇ ਕੋਲ ਨਹੀਂ ਲੱਗਦੇ। ਆ ਤੂੰ ਖੇੜਾ ਛੱਡ ਸਾਡਾ, ਤੂੰ ਜਾ,
ਤੂੰ ਜਾ ਵੜਾ ਭਰਾਵਾ, ਦਵਾ ਲੈ
ਮੇਰੀ
ਚੱਲ
ਦਵਾ ਦਵਾ
ਗੱਲ ਸੁਣ
ਖੜਾ ਹੋ ਯਾਰ।
ਤੂੰ ਦਵਾ ਲੈ।
ਓਏ, ਮੇਰੀ ਗੱਲ ਸੁਣ ਆਰਾਮ ਨਾਲ, ਇੱਧਰ ਇੱਧਰ ਤੂੰ ਵੀ ਸੁਣ ਉਰੇ ਉਰੇ ਜਾ ਯਾਰ, ਤੂੰ ਤਾਂ ਉਹੀ ਲੁਕਣ ਲੱਗ ਪਿਆ ਯਾਰ।
ਨਹੀਂ ਮੈਂ ਨਹੀਂ ਸੁਣਦਾ ਭਰਾਵਾ, ਮੈਂ ਤਾਂ ਉਹਨੇ ਆ। ਤੂੰ ਇਹ ਇਹ ਮੇਰਾ ਵੱਡਾ ਭਰਾ, ਇਹਨੂੰ ਦੱਸ।
ਨਹੀਂ ਹੁਣ ਸਬਜ਼ੀ ਕੋਈ ਦੂਜੀ ਨਹੀਂ ਬਣਾਈ, ਕੋਈ ਆਮ ਸਬਜ਼ੀ ਹੁੰਦੀ।
ਉਹ ਨਹੀਂ ਹੈ ਨਹੀਂ, ਹੈ ਨਹੀਂ ਸਬਜ਼ੀ ਹੈ ਨਹੀਂ ਭਰਾਵਾ, ਤੂੰ ਜਾ।
ਭਰਾਵਾ ਬੁੜੀਆਂ ਵੀ ਹੈ ਨਹੀਂ ਘਰੇ ਆਪਣਾ,
ਚਾਰ ਕੁ ਪਰੌਂਠੇ ਲੈ ਲਓ, ਆਪਾਂ ਨੂੰ ਤਾਂ ਮੁੱਕਦੇ ਨਹੀਂ ਦਿੰਦੇ।
ਉਹ ਹੈ ਨਹੀਂ ਭਰਾਵਾ, ਬੁੜੀਆਂ ਹੈ ਨਹੀਂ ਘਰੇ।
ਉਹ ਭਰਾਵਾ ਜਾ ਵੜਾ, ਤੂੰ ਜਾ ਵੜਾ ਯਾਰ।
ਮੁੜ ਕੇ ਪਤਾ ਕੀ ਹੈ, ਥਾਣੇ ਲੈ ਕੇ ਅਗਲੇ ਨੇ ਅੰਦਰ ਕਰਤਾ ਪਤੰਦਰਾ, ਉੱਥੇ ਪਤਾ ਨਹੀਂ ਚਾਹ ਪਾਣੀ ਮਿਲਣਾ ਨਹੀਂ ਮਿਲਣਾ।
ਉਹ ਤੂੰ ਰਹਿਣ ਦੇ ਚਾਹ ਪਾਣੀ ਨੂੰ ਭਰਾਵਾ, ਤੂੰ ਜਾ ਆਪਦਾ ਕੰਮ ਕਰ, ਸਾਨੂੰ ਆਪਦਾ ਕੰਮ ਕਰਨ ਦੇ।
ਯਾਰ ਐਡੀ ਸਿਹਤ ਐਵੇਂ ਘਬਰਾਈ ਜਾਂਦਾ ਯਾਰ ਤੂੰ।
ਉਹ ਯਾਰ ਸਿਹਤ ਹੈ ਤਾਂ ਮੈਂ ਪੁਲਿਸ ਕੋਲੋਂ ਕੁੱਟ ਖਾਣ ਵਾਸਤੇ ਸਿਹਤ ਬਣਾਈ ਐ?
ਉਹ ਯਾਰ ਪੁਲਿਸ ਦੀ ਕੁੱਟ ਦਾ ਕੁਛ ਨਹੀਂ ਹੁੰਦਾ ਹੁੰਦਾ।
ਬਾਈ ਤੂੰ ਜਾ।
ਚਾਰ ਕੁ ਸੁੰਨ ਪਏ ਨੇ, ਕਿੱਡੀ ਗੱਲ, ਭਰਾ ਪਿੱਛੇ ਖਾ ਨਹੀਂ ਸਕਦੇ ਤੁਸੀਂ?
ਕੋਈ ਚਾਰ ਘਸੁੰਨ ਤੂੰ ਖਾ ਲਾ ਭਰਾਵਾ ਘਸੁੰਨ ਜਿਹੜੇ ਖਾਣੇ ਆ, ਅਸੀਂ ਨਹੀਂ ਖਾਣੇ।
ਕਮਾਲ ਹੈ ਯਾਰ, ਤੂੰ ਭਰਾ ਪਿੱਛੇ ਘਸੁੰਨ ਨਹੀਂ ਖਾ ਸਕਦੇ
ਚੱਲ ਯਾਰ ਖੜਾ ਉੱਠ।
ਉਹ ਬਣੂਗਾ ਭਲਵਾਨ, ਜਾ ਤੂੰ ਉਠਾ, ਤੂੰ ਉਠਾ ਇਹਨੂੰ,
ਯਾਰ।
ਉਹ ਤੂੰ ਬਾਹਲਾ ਨਾ ਨਾ ਕਰੀ ਜਾ, ਉੱਥੇ ਉਹ ਪਹਿਲਾਂ ਲੜ ਕੇ ਆਇਆ, ਹੋਰ ਜੱਬ ਪਾਏਗਾ ਮੁੜ ਕੇ ਨਹੀਂ ਯਾਰ ਆਪਣੇ ਕੋਲ ਡਰ ਕਰ ਤੈਨੂੰ।
ਮੇਰਾ ਨਾ ਸੁਭਾਅ ਹੈਗਾ ਗਰਮ, ਤੇ ਮੈਂ ਤੁਹਾਨੂੰ ਬੰਦਿਆਂ ਨੂੰ ਇੱਧਰ ਸਿੱਧਾ ਹੋ ਕੇ ਬਹਿ ਓਏ, ਇੱਧਰ ਹੋ ਸਿੱਧਾ ਹੋ,
ਇੱਧਰ ਹੋ ਜਾ ਯਾਰ,
ਮੈਂ ਨਹੀਂ ਵੇਲਾਗਾ।
ਔਰ ਸਿੱਧਾ ਮੇਰੀ ਮੇਰੇ ਨਾਲ ਅੱਖ ਮਿਲਾ ਮੜੀ ਜੀ।
ਉਹ ਮੈਂ ਤੂੰ ਭੇਜ ਯਾਰ,
ਤੂੰ ਜਾ ਯਾਰ ਬਾਈ, ਮੰਨ ਮੇਰੀ ਗੱਲ।
ਮੇਰਾ ਨਾ ਦਿਮਾਗ ਨਾ ਖਰਾਬ ਕਰੋ, ਮੇਰੇ
ਉਹ ਭਰਾਵਾ ਹੁਣ
ਤੂੰ ਜਾ ਭਰਾਵਾ ਯਾਰ।
ਤੇ ਨਾ ਤੈਨੂੰ ਪਤਾ ਭੂਤ ਸਵਾਰ ਹੈ।
ਭਰਾਵਾ ਤੇਰੇ ਤੇ ਭੂਤ ਸਵਾਰ
ਉਹ ਯਾਰ
ਤੇਰੇ ਨੂੰ ਕਹਿ ਦੇ ਕਹਿ ਲਿਆ ਦੋ ਕਿਲੋ ਫੜ ਦੇਊ,
ਸਾਡੇ ਤੇ ਕੀ ਦੋ ਕਿਲੋ ਕੁਛ ਨਹੀਂ ਲਿਆਉਂਦਾ ਨਾ ਅਸੀਂ ਖਾਈਏ।
ਨਹੀਂ ਮੈਂ ਨਹੀਂ ਲਾਉਂਦਾ
ਉਹ ਤਾਂ ਐਵੇਂ ਪਾਗਲਾ ਗੱਲਾਂ ਕਰੀ ਜਾਂਦਾ ਸੀ ਉਹੀ।
ਹੁਣ ਨਹੀਂ ਖਵਾਉਂਦੇ ਫਿਰ
ਨਾ ਨਾ ਅਸੀਂ ਕੁਛ ਨਹੀਂ ਕਮਾਉਂਦੇ ਕਿ ਤੂੰ ਜਾ ਭਰਾਵਾ ਆਪਦੇ ਘਰੇ।
ਵੇਖ ਲਓ ਯਾਰ। ਮੈਂ ਤਾਂ ਕਹਿੰਦਾ
ਉਹ ਵੇਖ ਭਰਾਵਾ ਤੇਰੇ ਮੂਹਰੇ, ਜਾ ਤੂੰ।
ਬਾਈ, ਤੂੰ ਜਾ ਯਾਰ।
ਯਾਰ ਵੇਖ ਲੈਂਦੇ, ਮੈਂ ਤਾਂ ਕਹਿੰਦਾ
ਨਹੀਂ ਨਹੀਂ ਤੂੰ ਜਾ, ਚੱਲ ਯਾਰ, ਮੈਂ ਵੀ ਚੱਲਦਾ ਯਾਰ ਟਿਕਿਆ।
ਓਏ ਕਿਲੋ ਲਿਆ,
ਚੰਗਾ।
ਉਹ ਨਹੀਂ ਨਹੀਂ
ਚੱਲ ਬਹਿ ਜਾ ਯਾਰ ਕਿ
ਉਹ ਨਹੀਂ ਬਾਈ ਕੋਈ ਨਹੀਂ, ਮੈਂ ਵੀ ਚੱਲਦਾ।
ਜਾ ਭਰਾਵਾ,
ਆ ਚੱਲੀ, ਚੱਲ ਮਿਲਦੇ ਆ ਟਿਕ ਸਾਈਡ ਤੋਂ ਆਪਾਂ ਨੂੰ।
ਉਹ ਚੱਲ ਬੈਠੋ ਬੈਠੋ, ਤੁਸੀਂ ਤਾਂ ਘਰੇ ਬੈਠੋ ਫਿਰ, ਤੁਸੀਂ ਤਾਂ ਕਾਹਨੂੰ ਯਾਰ। ਚੱਲ ਚੰਗਾ ਭਰਾਵਾ, ਤੇ ਗੱਲ ਪਤਾ ਕੀ ਸੀ,
ਉਹ ਤੂੰ ਜਾ ਭਰਾਵਾ।
ਉਹ ਗੱਲ ਕੋਈ ਨਹੀਂ ਭਰਾਵਾ, ਤੂੰ ਜਾ।
ਮੈਂ ਤਾਂ ਕਹਿੰਦਾ ਮੰਗਾ ਲੈਂਦੇ ਯਾਰ,
ਨਹੀਂ ਨਹੀਂ ਜਾ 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 ਤੂੰ।
ਨਹੀਂ ਨਹੀਂ ਕੁਛ ਨਹੀਂ ਆਉਣਾ, ਜਾ ਤੂੰ।
ਬੈਕ ਕਿਲੋ ਕੱਪ ਮੰਗਾਉਣੇ ਆ, ਬਾਲਾ ਨਹੀਂ ਚੱਕਰ ਪਾਉਂਦੇ।
ਉਹ ਇਹਨੂੰ ਭੇਜ, ਇਹਨੂੰ ਭੇਜ,
ਬਾਈ ਯਾਰ ਮੰਨ ਮੇਰੀ ਗੱਲ, ਮੈਂ ਆਪ ਚੱਲਦਾ ਯਾਰ।
ਇਹ ਜਾ ਬਈ ਯਾਰ ਤੂੰ
ਚੰਗਾ ਭਰਾਵਾ, ਮਰਜ਼ੀ ਹੈ ਤੁਹਾਡੀ, ਆਏ ਗਏ ਦੀ ਤੁਸੀਂ ਇੱਜ਼ਤ ਨਹੀਂ ਕਰਦੇ।
ਜਾ, ਜਾ ਭਰਾਵਾ ਜਾ।
ਉਹ ਭਰਾਵਾ ਰਹਿਣ ਦੇ, ਤੂੰ ਜਾ ਯਾਰ। ਲੈ ਭਰਾਵਾ ਉਹਨੂੰ ਤੋਰ ਕੇ ਤੇ ਮੇਰਾ ਕੁੰਡਾ ਲਾਤਾ।
ਛੱਡਿਆਂ ਦਾ। ਹੋ ਠੀਕ ਆ ਠੀਕ ਆ ਠੀਕ ਆ, ਬਹੁਤ ਵਧੀਆ ਗੱਲ, ਬਹੁਤ ਵਧੀਆ।
ਮੈਂ ਕਿਹਾ ਕਿਰਾ ਤੋਰ ਭਰਾ ਉਹਨੂੰ।
ਉਹਦਾ ਬੰਦਾ ਹੀ ਬਦਮਾਸ਼ ਜਿਹਾ ਲੱਗਦਾ ਸੀ ਮੈਨੂੰ ਤਾਂ ਯਾਰ।
ਹੋਰ ਯਾਰ ਮੈਨੂੰ ਤਾਂ ਡਰ ਲੱਗਣ ਲੱਗ ਪਿਆ।
ਹਾਂ ਮੈਂ ਤਾਂ ਉੱਲੇ ਹੋ ਗਿਆ ਭਰਾਵਾ, ਉਹ ਅੱਖਾਂ ਵੀ ਬੜੀਆਂ ਮੋਟੀਆਂ।
ਤਾਈ ਤਾਈ ਮੈਂ ਤੈਨੂੰ ਕਿਹਾ ਸੀਗਾ ਭਰਾਵਾ ਵੀ ਵੇਖ ਕੇ ਆ ਵੀ ਕਿਤੇ ਕੋਈ ਆਉਂਦਾ ਤਾਂ ਨਹੀਂਗਾ।
ਹਾਂ ਹੁਣ ਤਾਂ ਨਹੀਂ ਆਉਂਦਾ ਬਾ, ਠੀਕ ਆ, ਬਹੁਤ ਵਧੀਆ।
ਨਾ ਨਾ ਹੁਣ ਮੈਂ ਕੁੰਡਾ ਲਾਇਆ ਤਾਂ ਹਾਂ ਕੋਈ ਚੱਕਰ ਹਾਂ
ਵਾਹ ਮੇਰੇ ਯਾਰਾ, ਹੁਣ ਦਾਰੂ ਵੀ ਮੈਂ ਲਿਆਉਂ ਤੇ ਮੀਟ ਵੀ ਮੈਂ ਲਿਆਉਂ, ਠੀਕ ਆ।
ਬਸ ਠੀਕ ਹੈ। ਲੈ ਫਿਰ ਲਾਉਂਦੇ ਆ ਸ਼ਾਮ ਨੂੰ ਅੱਜ ਆਪਾਂ ਰੌਣਕਾਂ।
ਹਾਂ ਹਾਂ ਵਾਹ।